ਉਹਨਾਂ ਦਾ ਪੰਜਾਬ 'ਚ ਬਿਗੁਲ ਵੱਜ ਚੁੱਕਾ ਹੈ ਤੇ ਹੁਣ ਪਾਰਟੀਆਂ ਦਾ ਫੇਰਬਦਲ ਵੀ ਜਾਰੀ ਹੈ। ਤੇ ਕਾਂਗਰਸ ਪਾਰਟੀ ਦੇ ਵਾਰਡ ਨੰਬਰ 29 ਤੋਂ, ਜਿਹੜਾ ਹਲਕਾ ਪੂਰਬੀ ਦਾ ਵਾਰਡ ਹੈ, ਜ਼ਿਲ੍ਹਾ ਪ੍ਰਧਾਨ ਦਾ ਲੁਧਿਆਣਾ ਦਾ ਜਿਹੜਾ ਹਲਕਾ ਹੈ, ਉਸ ਦੇ ਵਿੱਚ ਵਾਰਡ ਨੰਬਰ 29 ਪੈਂਦਾ ਹੈ ਤੇ ਉਸ ਤੋਂ ਕਮਲ ਮਨੋਚਾ, ਜੋ ਕਿ ਲਵਲੀ ਮਨੋਚਾ ਦੇ ਘਰ ਵਾਲੀ ਸੀਗੇ, ਤੇ ਉਹਨਾਂ ਦੇ ਵੱਲੋਂ ਜਿਹੜੇ ਹੈ ਪਾਰਟੀ ਕੱਲ ਲਵਲੀ ਮਨੋਚਾ ਨੇ ਆਪਣੀ ਵਾਈਫ ਦੇ ਨਾਲ ਛੱਡ ਦਿੱਤੀ ਹੈ ਤੇ ਆਪਣੇ ਸਾਥੀਆਂ ਦੇ ਨਾਲ ਜਿਹੜੀ ਪਾਰਟੀ ਛੱਡ ਦਿੱਤੀ। ਕਿਹਾ ਜਾ ਰਿਹਾ ਸੀ ਕਿ ਲਵਲੀ ਮਨੋਚਾ ਹੋਣਾ ਦੀ ਟਿਕਟ ਪੱਕੀ ਸੀਗੀ ਤੇ ਪਾਰਟੀ ਛੱਡਣ ਦਾ ਕਾਰਨ ਪੁੱਛ ਲੈਂਦੇ ਆ। ਪੋਸਟਰ ਉਤਾਰੇ ਜਾ ਰਹੇ ਆ। ਇਹ ਮਨੋਚਾ ਸਾਹਿਬ, ਕੀ ਕਾਰਨ ਬਣ ਗਿਆ ਕਿ ਪਾਰਟੀ ਛੱਡਣੀ ਪੈ ਗਈ ਤੁਹਾਡੀ ਟਿਕਟ? ਕਿਹਾ ਜਾ ਰਿਹਾ ਸੀ ਕਿ ਲਵਲੀ ਮਨੋਚਾ ਹੋਣਾ ਦੀ ਤਾਂ ਟਿਕਟ ਕਾਂਗਰਸ ਪਾਰਟੀ ਨੇ ਪੱਕੀ ਕੀਤੀ ਹੋਈ ਹੈ। ਸੰਜੇ ਤਲਵਾੜ ਨੇ ਹੁੰਗਾਰਾ ਭਰ ਦਿੱਤਾ ਸੀ ਕਿ ਲਵਲੀ ਜੀ ਦਫ਼ਤਰ ਖੋਲੋ।
ਸਰ, ਦਫ਼ਤਰ ਤਾਂ ਖੋਲ੍ਹਣ ਵਾਲੀ ਗੱਲ ਇੱਦਾਂ ਜੀ, ਮੈਂ ਪਹਿਲੇ ਤਾਂ ਤੁਹਾਡਾ ਸਵਾਗਤ ਕਰਦਾ ਇੱਥੇ ਆਏ ਤੇ ਦਫ਼ਤਰ ਖੋਲ੍ਹਣ ਵਾਲੀ ਪਹਿਲਾ ਵਰਡ ਤੁਸੀਂ ਯੂਜ਼ ਕੀਤਾ। ਮੈਂ ਦਫ਼ਤਰ ਕਿਸੇ ਚੀਜ਼ ਮਤਲਬ ਦਿਖਾਵੇ ਵਾਸਤੇ ਜਾਂ ਸਿਸਟਮ ਵਾਸਤੇ ਨਹੀਂ ਖੋਲ੍ਹਿਆ। ਇੱਥੇ ਹੋਰ ਵੀ ਹਰ ਤਰ੍ਹਾਂ ਦੇ ਕੈਂਡੀਡੇਟ ਆਏ ਹੈ। ਤੁਸੀਂ ਦੇਖੋ, ਪੂਰੇ ਹਲਕਾ ਈਸਟ ਵਿੱਚ ਜੋ ਸਮਾਜ ਦੀ ਸੇਵਾ ਦੇ ਨਾਲ ਜੁੜਿਆ ਕੋਈ ਕੰਮ ਹੈ ਜਾਂ ਦਫ਼ਤਰ ਖੋਲ੍ਹਣ ਦੀ ਗੱਲ ਹੈ, ਮੈਂ ਪਿਛਲੇ 2 ਸਾਲਾਂ ਤੋਂ ਜਦੋਂ ਫੀਲਡ ਵਿੱਚ ਆਇਆ, ਦਫ਼ਤਰ ਖੋਲ੍ਹ ਕੇ ਬੈਠਾ ਜੀ।
ਇਹ ਕਾਰਨ ਕੀ ਬਣ ਗਿਆ ਕਿ ਦੇਰ ਰਾਤ ਇੱਕੋ ਦਮ ਪਾਰਟੀ ਛੱਡਣੀ ਪੈ ਗਈ? ਕੱਲ ਸਕਰੀਨਿੰਗ ਕਮੇਟੀ ਬੈਠੀ ਸੀ, ਉੱਥੇ ਇੰਟਰਵਿਊ ਹੋਏ ਸੀਗੇ ਤੇ ਉਸ ਤੋਂ ਬਾਅਦ ਪਾਰਟੀ ਛੱਡਣ ਦਾ ਇਦਾਂ ਦਾ ਕੀ ਕਾਰਨ ਬਣ ਗਿਆ ਕਿ ਲਵਲੀ ਮਨੋਚਾ ਨੂੰ ਆਮ ਆਦਮੀ ਪਾਰਟੀ ਦੀ ਚੇਤੇ ਆ ਗਈ?
ਸਰ, ਚੇਤੇ ਆਉਣ ਵਾਲੀ ਗੱਲ ਹੈ, ਪਹਿਲੀ ਗੱਲ ਤੁਸੀਂ ਇੰਟਰਵਿਊ ਵਾਲੀ ਗੱਲ ਕਰਦੇ ਹੋ। ਜਿਹੜੀ ਵੀ ਕੋਈ ਪਾਰਟੀ ਨਾਲ ਬੰਦਾ ਜੁੜਿਆ ਹੁੰਦਾ ਹੈ, ਉਹਦਾ ਹੱਕ ਵੀ ਹੁੰਦਾ ਉਸ ਪਾਰਟੀ ਤੇ। ਪਾਰਟੀ ਕਿਸੇ ਇੱਕ ਬੰਦੇ ਦੀ ਨਹੀਂ ਹੁੰਦੀ ਹੈ, ਕੋਈ ਵੀ ਪਾਰਟੀ ਹੈ। ਤੇ ਜਦੋਂ ਅਸੀਂ ਪਾਰਟੀ ਵਾਸਤੇ ਕੰਮ ਕਰਦੇ ਹਾਂ, ਪਿਛਲੇ ਕਈ ਸਾਲਾਂ ਤੋਂ ਲੱਗੇ ਹੁੰਦੇ ਹਾਂ, ਤੇ ਸਾਡੇ ਇਮੋਸ਼ਨਸ ਜੁੜ ਜਾਂਦੇ ਹੈ। ਪਰ ਕਈ ਵਾਰੀ ਨਾ ਜਿਹੜੇ ਉੱਪਰ ਬੈਠੇ ਲੀਡਰਸ ਹੁੰਦੇ ਹੈ ਜਾਂ ਉਹਨਾਂ ਦੇ ਥੱਲੇ ਬੈਠੇ ਪੀਏ ਹੁੰਦੇ ਉਹਨਾਂ ਦੇ, ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੀ ਸੋਚ, ਉਹਨਾਂ ਦੀ ਵਰਕਰਾਂ ਦੇ ਨਾਲ ਬੋਲ ਬਾਣੀ ਜਾਂ ਕੋਈ ਵੀ ਐਸੀ ਚੀਜ਼ਾਂ। ਹੁਣ ਚਲੋ ਹੁਣ ਅਸੀਂ ਉਸ ਪਾਰਟੀ ਦੇ ਵਿੱਚ ਨਹੀਂ ਹੈ ਮੈਂਬਰ ਜਾਂ ਉਸ ਪਾਰਟੀ ਦੇ ਨਹੀਂ ਹੈਗੇ ਆ, ਕਿਉਂਕਿ ਅਸੀਂ ਉਹਨਾਂ ਦੇ ਅੰਤਰ ਕਲਹਿ, ਰੋਜ਼ ਦੇ ਕਲੇਸ਼ ਤੋਂ ਡਿਸਟਰਬ ਹੋ ਗਏ ਸੀ, ਮੈਂਟਲੀ ਡਿਸਟਰਬ ਹੋਣਾ ਸ਼ੁਰੂ ਹੋ ਗਿਆ ਸੀ। ਇੱਕ ਅੱਧੀ ਵਾਰੀ ਤਾਂ ਇਹ ਲੱਗਦਾ ਸੀ ਯਾਰ ਅਸੀਂ ਸਿਆਸਤ ਹੀ ਛੱਡ ਦਈਏ, ਜਿਹੜੀ ਇਹ ਸਮਾਜ ਸੇਵਾ ਦਾ ਕੰਮ ਹੈ ਬਿਲਕੁਲ ਇਹਨੂੰ ਬੰਦ ਕਰ ਦਈਏ। ਮੈਂ ਇਹ ਗੱਲਾਂ ਆਪਣੇ ਮਨੋਂ ਕਹਿ ਰਿਹਾ, ਕੋਈ ਦਿਮਾਗ ਤੋਂ ਨਹੀਂ ਕਹਿ ਰਿਹਾ। ਮਤਲਬ 2-3 ਦਿਨ ਤਾਂ ਕੁਝ ਐਸਾ ਚੱਲ ਰਿਹਾ ਸੀ ਕਿ ਵੀ ਮਤਲਬ ਅੰਤਰ ਕਲਹਿ ਹੋ ਰਿਹਾ ਸੀ ਪਾਰਟੀ ਦੇ ਅੰਦਰ, ਅਲੱਗ-ਅਲੱਗ ਵਿਚਾਰਧਾਰਾਏਂ ਬਣ ਰਹੀ ਸੀ। ਜਿਹੜੇ ਬਾਹਰ ਵਾਲੇ ਬੰਦੇ ਜਿਹੜੇ 10 ਦਿਨ 15 ਦਿਨ ਪਹਿਲੇ ਆਏ ਹੈ, ਉਹ ਸਾਡੇ ਤੇ ਹੈਵੀ ਹੋ ਰਹੇ ਸੀ। ਬਸ ਦੂਜੀ ਗੱਲ, ਮੈਂ ਕਾਫੀ ਸਮੇਂ ਤੋਂ ਦੇਖ ਰਿਹਾ ਸੀ, ਕਾਫੀ ਸਮੇਂ ਜਦੋਂ ਦੀ ਇਹ ਭਗਵੰਤ ਮਾਨ ਜੀ ਦੀ ਸਰਕਾਰ ਬਣੀ ਹੈ, ਸਰਦਾਰ ਭਗਵੰਤ ਮਾਨ ਜੀ ਦੇ ਸਰਕਾਰ ਬਣੀ ਹੈ, ਉਹਨਾਂ ਦੀ ਨੀਤੀਆਂ ਤੋਂ ਤੇ ਸਭ ਤੋਂ ਵੱਡੀ ਗੱਲ ਸਾਡੇ ਹਲਕਾ ਈਸਟ ਦੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਜਿਹੜੇ ਕਿ ਨਿਹਾਇਤ ਹੀ ਮਤਲਬ ਇਮਾਨਦਾਰ ਔਰ ਕਰਮਠ ਨੇਤਾ ਹੈ। ਨੇਤਾ ਕਹਿੰਦੇ ਕਿਹਨੂੰ ਹੈ? ਨੇਤਾ ਕਹਿੰਦੇ ਆ ਜਿਹੜੇ ਵਰਕਰ ਨੂੰ ਵਰਕਰ ਨਾ ਸਮਝਣ, ਆਪਣਾ ਭਰਾ ਸਮਝਣ, ਉਹਨੂੰ ਨੇਤਾ ਕਹਿੰਦੇ ਹੈ।
ਦੂਜੀ ਗੱਲ, ਸਭ ਤੋਂ ਵੱਡੀ ਗੱਲ, ਉਹਨਾਂ ਨੇ ਮੈਨੂੰ ਜਦੋਂ ਅਸੀਂ ਉਹਨਾਂ ਦੇ ਕੰਮ ਦੇਖਦੇ ਸੀ, ਉਹਨਾਂ ਦੇ ਵੱਡੇ ਵੱਡੇ ਕੀਤੇ ਪ੍ਰੋਜੈਕਟਾਂ ਨੂੰ ਦੇਖਦੇ ਸੀ, ਉਹਨਾਂ ਦੇ ਵੱਡਾ ਬਹੁਤ 100 ਕਰੋੜ ਦਾ ਪ੍ਰੋਜੈਕਟ ਲਿਆਏ ਉਹ ਡੰਪ, ਜੋ ਕਿ ਅੱਜ ਤੋਂ ਆਜ਼ਾਦੀ ਦੇ ਸਾਲ ਪਤਾ ਨਹੀਂ ਕਿੰਨਾ ਪੁਰਾਣਾ ਡੰਪ ਸੀ ਤਾਜਪੁਰ ਰੋਡ ਤੇ, ਉਹਨੂੰ ਹਟਵਾਉਣ ਦਾ ਕੰਮ ਸਾਡੇ ਹਲਕਾ ਪੂਰਬੀ ਦੇ MLA Sardar Daljit Singh Grewal Bhola ਜੀ ਦੀ ਅਗਵਾਈ 'ਚ ਹੋ ਰਿਹਾ ਤੇ ਉਹ ਪ੍ਰੋਜੈਕਟ ਪੂਰਾ ਹੋ ਰਿਹਾ। ਇਸ ਤੋਂ ਬਾਅਦ ਹੀ ਵੱਡੇ ਵੱਡੇ ਪ੍ਰੋਜੈਕਟ ਉਹ ਲੈ ਕੇ ਆ ਰਹੇ ਆ ਤੇ ਏਰੀਏ ਦੀ ਵਿਕਾਸ, ਏਰੀਏ ਦੀ ਪ੍ਰਗਤੀ ਨੂੰ ਦੇਖਦੇ ਹੋਏ ਮੈਂ ਇਹ ਕੰਮ ਕੀਤਾ ਜੀ।
ਏਰੀਆ ਦੀ ਪ੍ਰਗਤੀ ਨੂੰ ਤੁਸੀਂ ਦੇਖਦੇ ਹੋਏ ਕੰਮ ਕੀਤਾ। 29 ਨੰਬਰ ਵਾਰਡ 'ਚ ਤੇ ਪਹਿਲਾਂ ਇਹ ਚਰਚਾ ਚੱਲ ਰਹੀ ਸੀ ਕਿ ਲਵਲੀ ਮਨੋਚਾ ਕਾਂਗਰਸ ਤੋਂ ਲੜ ਰਹੇ ਨੇ ਤੇ ਆਮ ਆਦਮੀ ਪਾਰਟੀ ਨੂੰ ਕੈਂਡੀਡੇਟ ਨਹੀਂ ਮਿਲ ਰਿਹਾ, ਕੀ ਕੈਂਡੀਡੇਟ ਬਣ ਕੇ ਹੁਣ ਆਮ ਆਦਮੀ ਪਾਰਟੀ ਦੇ ਉਤਰੋਂਗੇ?
ਸਰ, ਚਲੋ ਲੋਕਾਂ ਦੀ ਮਿੱਥਿਆ ਹੈਗੀ ਹੈ, ਐਸਾ ਕੁਛ ਨਹੀਂ ਹੈ। ਮੈਂ ਜਦੋਂ ਉਹਨਾਂ ਨਾਲ ਬੈਠਾ ਜਾਂ ਮੈਂ ਉਹਨਾਂ ਦੀ ਵਿਚਾਰਧਾਰਾ ਪ੍ਰਭਾਵਿਤ ਹੋ ਕੇ ਮੇਰੀ ਉਹਨਾਂ ਨਾਲ ਗੱਲ ਹੋਈ ਜਾਂ ਉਹਨਾਂ ਦੀ ਮੇਰੇ ਨਾਲ ਗੱਲ ਹੋਈ, ਤਾਂ ਸਾਡਾ ਇੱਕੋ ਮਕਸਦ ਸੀ ਕਿ ਏਰੀਆ ਦਾ ਵਿਕਾਸ ਕਿਵੇਂ ਕਰਨਾ ਹੈ। ਉਹਨਾਂ ਦੇ ਦਿਮਾਗ 'ਚ ਕੋਈ ਹੋਰ ਦੂਜੀ ਤੀਜੀ ਗੱਲ ਨਹੀਂ, ਨਾ ਹੀ ਮੇਰੇ ਦਿਮਾਗ 'ਚ ਦੂਜੀ ਤੀਜੀ ਗੱਲ ਹੈ। ਜਦੋਂ ਮੈਂ ਜੁੜਿਆ ਤੇ ਦੱਸੋ ਜੀ, ਮੈਂ ਕਿਹੜਾ ਇਲੈਕਸ਼ਨ ਮੋਡ ਵਿੱਚ ਹੈਗਾ ਸੀ? ਅੱਜ 2 ਸਾਲ ਪਹਿਲੇ ਤੋਂ ਹੀ ਮੈਂ ਇਸ ਏਰੀਏ ਦੀ ਫੋਗਿੰਗ ਦਾ ਕੰਮ ਕਰਾ ਰਿਹਾ, ਮਤਲਬ ਆਪਣੇ ਹਿਸਾਬ ਨਾਲ ਮੈਂ ਲਾਈਟਾਂ ਲਵਾ ਰਿਹਾ, ਆਪਣੇ ਹਿਸਾਬ ਨਾਲ ਮੈਂ ਸੜਕਾਂ ਦਾ ਪੈਚ ਵਰਕ ਕਰਵਾ ਰਿਹਾ। ਮਤਲਬ ਮੈਨੂੰ ਸ਼ੌਕ ਸੀ ਲੋਕਾਂ ਦੇ ਨਾਲ ਜੁੜੇ ਰਹਿਣ ਦਾ। ਇੱਕ ਮਿਸ਼ਨ ਦੇ ਤਹਿਤ ਮੈਂ ਪੋਲੀਟਿਕਸ 'ਚ ਜੁੜਿਆ ਸੀ ਤੇ ਬਸ ਉਸ ਮਿਸ਼ਨ ਵਿੱਚ ਮੈਨੂੰ ਲੱਗਿਆ ਕਿ ਆਮ ਆਦਮੀ ਪਾਰਟੀ, ਜੋ ਕਿ ਮਤਲਬ ਇੱਕ ਵਿਚਾਰਧਾਰਾ ਹੈ ਆਪਸੀ ਭਾਈਚਾਰੇ ਦੀ, ਇੱਕ ਵਿਚਾਰਧਾਰਾ ਹੈ ਇੱਕ ਦੂਜੇ ਨੂੰ ਨਾਲ ਲੈ ਕੇ ਚੱਲਣ ਦੀ, ਇੱਕ ਡਿਸਿਪਲਿਨ ਵਾਲੀ ਪਾਰਟੀ ਹੈ। ਮਤਲਬ ਇੱਕ ਬੰਦੇ ਨੇ ਜੋ ਆਰਡਰ ਦੇ ਦਿੱਤਾ, ਉਹਨੂੰ ਕੰਪਲੀਟ ਕੀਤਾ ਜਾਂਦਾ ਹੈ। ਇਹ ਨਹੀਂ ਕਿ ਕਾਂਗਰਸ ਪਾਰਟੀ ਦਾ ਅੰਤਰ ਕਲਹ ਮਚਿਆ ਰਵੇ, ਇੱਕ ਦੂਜੇ ਦੇ ਪੈਰ ਖਿੱਚੇ। ਤੁਸੀਂ ਦੇਖਦੇ ਹੀ ਹੋ ਰੋਜ਼ ਤੀਜੇ ਚੌਥੇ ਦਿਨ ਹਰ ਇਲੈਕਸ਼ਨ ਵੇਲੇ ਕੀ ਮਾਹੌਲ ਹੁੰਦਾ ਹੈ, ਕਿੱਦਾਂ ਦਾ ਹੁੰਦਾ।
ਮਤਲਬ ਜ਼ਿਲ੍ਹਾ ਪ੍ਰਧਾਨ ਦੇ ਦਫ਼ਤਰੋਂ ਜਿਹੜੇ ਨਿਚਲੇ ਬੰਦੇ ਸੀ ਉਹਨਾਂ ਵੱਲੋਂ ਡਿਸਟਰਬ ਕੀਤਾ ਜਾ ਰਿਹਾ ਸੀ।
ਸਰ, ਮੈਂ ਇੱਦਾਂ ਕੁਛ ਕਵਾਂ ਜਿਹਨੂੰ ਉਹ ਕਹਿੰਦੇ ਨੇ ਇਹ ਪਬਲਿਕ ਹੈ, ਸਭ ਜਾਣਤੀ ਹੈ। ਬਸ ਮੇਰਾ ਇੱਕੋ ਮਕਸਦ ਹੈ ਕਿ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਤੇ ਉਹਨਾਂ ਦੇ ਸਾਫ਼ ਸੁਥਰੀ ਛਵੀ ਦੇ ਲੀਡਰਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਇਸ ਪਾਰਟੀ ਦੀ ਸੇਵਾ 'ਚ ਆਇਆ। ਮੇਰੇ ਕੋਲੋਂ ਜਿਹੜੀ ਸੇਵਾ ਕਹਿਣਗੇ, ਜੋ ਕਹਿਣਗੇ, ਮੈਂ ਉਹਦੇ ਵਾਸਤੇ ਤਤਪਰ ਹਾਂ।
ਇੱਕ ਕਦੀ ਸੰਜੇ ਤਲਵਾੜ ਨਾਲ ਨਹੀਂ ਗੱਲ ਹੋਈ? ਤੁਹਾਡੇ ਨੇੜਲੇ ਸੰਬੰਧ ਸੀਗੇ, ਟਿਕਟ ਉਹਨਾਂ ਨੇ ਤੁਹਾਨੂੰ ਐਲਾਨੀ ਸੀਗੀ ਕਿ ਤੁਹਾਡੇ ਇੱਦਾਂ ਹੋ ਰਿਹਾ ਮੇਰੇ ਨਾਲ, ਮੈਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਜਾਂ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਮੈਂ ਤੇ ਕਲੇਸ਼ ਤੋਂ ਜਿਹੜਾ ਹੈ, ਇਹ ਜਿਹੜਾ ਪਾਰਟੀ ਕਲੇਸ਼ ਆ ਉਸ ਤੋਂ ਪਰੇਸ਼ਾਨ ਹੋ ਚੁੱਕਾ, ਕਦੀ ਗੱਲਬਾਤ ਨਹੀਂ ਹੋਈ?
ਸਰ, ਗੱਲ ਸਿਰਫ ਇੰਨੀ ਹੈਗੀ ਹੈ, ਤੁਸੀਂ ਨਾ ਮੇਰੇ ਕੋਲ ਡੀਸੀ ਮਤਲਬ ਗੱਲਾਂ ਇੰਨੀ ਬਰੀਕੀ ਨਾਲ ਪੁੱਛ ਰਹੇ ਹੋ ਨਾ, ਚਲੋ ਤੁਹਾਡੀ ਪੱਤਰਕਾਰਿਤਾ ਹੈ, ਪਰ ਮੈਂ ਤੁਹਾਨੂੰ ਇੱਕੋ ਗੱਲ ਦਾ ਜਵਾਬ ਦੇਣਾ ਚਾਹੁੰਦਾ ਕਿ ਮੇਰੇ ਕੋਲ ਇੱਕੋ ਜਵਾਬ ਹੈ ਕਿ ਮੈਂ ਆਮ ਆਦਮੀ ਪਾਰਟੀ, ਸਾਡੇ ਸਰਦਾਰ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਜੀ ਔਰ ਸਾਡੇ ਲੁਧਿਆਣਾ ਦੇ ਹਲਕਾ ਪੂਰਬੀ ਦੇ MLA Sardar Daljit Singh Grewal Bhola ਜੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਹੁਣ ਮੈਂ ਉਸ ਘਰ ਵਿੱਚ ਆ ਚੁੱਕਿਆ, ਉਹ ਘਰ ਮੇਰੀ ਜਿਹੜੀ ਸੇਵਾ ਜਿੱਥੇ ਲਾਏਗੀ ਮੈਂ ਤਤਪਰ ਹਾਂ।
ਇਹ ਕਹਿੰਦੇ ਹੁਣ ਕਾਂਗਰਸ ਨੂੰ ਕੋਈ ਕੈਂਡੀਡੇਟ ਨਹੀਂ ਲੱਭ ਰਿਹਾ ਤੁਹਾਡੀ ਜਗ੍ਹਾ ਤੇ, ਤੇ ਕੀ ਲੱਗਦਾ ਹੁਣ ਇਕੱਲਾ ਤੁਸੀਂ ਹੋ?
ਨਹੀਂ, ਐਸੀ ਗੱਲ ਨਹੀਂ ਹੈ ਸਰ, ਦੂਜੇ ਕੈਂਡੀਡੇਟ ਨੇ ਵੀ ਫਾਰਮ ਭਰੇ ਹੈ। ਹੁਣ ਜਿਹਦਾ ਰਾਈਟ ਬਣਦਾ ਹੈ ਉਹਨੂੰ ਹੀ ਮਿਲੇਗਾ। ਮੈਂ ਕਾਂਗਰਸ ਵਿੱਚ ਨਹੀਂ ਆ, ਇਸ ਬਾਰੇ 'ਚ ਮੈਂ ਕੁਝ ਨਹੀਂ ਬੋਲਣਾ ਚਾਹੁੰਦਾ ਜੀ, ਇਹ ਉਸ ਪਾਰਟੀ ਦਾ ਹੁਣ ਨਿੱਜੀ ਫੈਸਲਾ ਹੈ ਜੀ।
ਤੇ ਵਾਰਡ ਨੰਬਰ 29 ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਵਾਰਡ ਨੰਬਰ 29 ਦੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਤੇ ਪੂਰਾ ਵਿਸ਼ਵਾਸ ਰੱਖੋ। ਉਹ ਜਿਹਦੇ ਤੇ ਵਿਸ਼ਵਾਸ ਰੱਖਣਗੇ, ਤੁਸੀਂ ਉਹਦਾ ਪੂਰਾ ਪੂਰਾ ਆਪਣਾ ਦਿਲੋਂ ਉਹਨਾਂ ਨੂੰ ਆਸ਼ੀਰਵਾਦ ਦੇ ਕੇ ਭੇਜਣਾ, ਕਿਉਂਕਿ ਜਿਨ੍ਹਾਂ ਦੀ ਸਰਕਾਰ ਹੈ, ਸਰਕਾਰ ਦੇ ਥੱਲੇ ਹੀ ਬਹਿ ਕੇ ਇੱਕ ਕਾਉਂਸਲਰ ਲੈਵਲ ਦੇ ਇਲੈਕਸ਼ਨ ਆ ਰਹੇ, ਉਹ ਕੰਮ ਕਰ ਸਕਦਾ ਹੈ। ਜਿਹਦੀ ਵੀ ਸਾਡੇ ਐਮਐਲਏ ਸਾਹਿਬ ਡਿਊਟੀ ਲਾਉਣਗੇ, ਜਿੱਥੇ ਜਿਹਦੀ ਲਾਉਣਗੇ, ਸਾਡੀ ਵੀ ਜਿੱਥੇ ਜਿੱਥੇ ਲਾਉਣਗੇ, ਅਸੀਂ ਉਸ ਡਿਊਟੀ ਨੂੰ ਪੂਰਾ ਨਿਭਾਵਾਂਗੇ।
ਮੇਅਰ ਆਮ ਆਦਮੀ ਪਾਰਟੀ ਦਾ ਬਣੂਗਾ?
ਸਰ, ਇਹਦੇ ਤੇ ਕੋਈ ਸ਼ੱਕ ਹੈ? ਤੁਸੀਂ ਆਪਣੇ ਦਿਲ ਤੇ ਆਪਣੇ ਆਪ ਤੋਂ ਇਹ ਸਵਾਲ ਕਰਕੇ ਪਤਾ ਕਰ ਲਓ ਕਿ ਮੇਅਰ ਕਿਹਦਾ ਬਣੇਗਾ। ਮੇਅਰ ਤਾਂ ਆਮ ਆਦਮੀ ਪਾਰਟੀ ਦਾ ਹੀ ਬਣਨਾ ਸਰ। ਕਾਂਗਰਸ ਪਾਰਟੀ ਨੂੰ ਦੋ ਚਾਰ ਜਿਹੜੇ ਅੱਛੇ ਕੈਂਡੀਡੇਟ ਸੀ, ਉਹ ਵੀ ਨਹੀਂ ਸੰਭਾਲੇ ਜਾ ਰਹੇ, ਤੇ ਇਹਨਾਂ ਦੇ ਹਾਲਾਤ ਕੀ ਹੋਣੇ ਹੈ ਇਹ ਆਪ ਜਾਣਦੇ ਹੈ। ਆਪਣੇ ਦਿਲ ਤੇ ਹੱਥ ਰੱਖ ਕੇ ਪੁੱਛਣ, ਜਿਹੜਾ ਵੀ ਅੱਛਾ ਕੈਂਡੀਡੇਟ ਇੱਥੇ ਹੈਗਾ ਸੀ, ਚਾਹੇ ਉਹ ਵਿਨਿੰਗ ਸੀ ਪਿਛਲੀ ਵਾਰੀ, ਚਾਹੇ ਐਤਕੀ ਕੋਈ ਕੰਮ ਕਰਨ ਵਾਲਾ ਕੈਂਡੀਡੇਟ ਸੀ, ਕਿਆ ਅੱਜ ਉਹਨਾਂ ਦੇ ਵਿੱਚ ਹੈ? ਇਹ ਤੁਸੀਂ ਵੀ ਜਾਣਦੇ ਤੇ ਮੈਂ ਵੀ ਜਾਣਦਾ ਪਿਛਲੀ ਵਾਰੀ ਕਿਹੜੇ ਕਿਹੜੇ ਕੈਂਡੀਡੇਟ ਹੈਗੇ ਸੀ ਤੇ ਹੁਣ ਉਹ ਕਿਹੜੇ ਕੈਂਡੀਡੇਟ ਖਾਲੀ ਰਹਿ ਗਏ ਹੈ।
ਤੇ ਇਹ ਸਨ ਸਾਡੇ ਨਾਲ ਲਵਲੀ ਮਨੋਚਾ, ਜਿਨ੍ਹਾਂ ਦੇ ਵੱਲੋਂ ਪਾਰਟੀ ਛੱਡ ਦਿੱਤੀ ਗਈ ਹੈ ਤੇ ਕੱਲ ਦੇਰ ਸ਼ਾਮ ਇਹਨਾਂ ਦੇ ਵੱਲੋਂ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਹੈ ਪੱਲਾ ਫੜ ਲਿੱਤਾ ਗਿਆ। ਤੇ ਹੁਣ ਇਹ ਕਹਿੰਦੇ ਨੇ ਕਿ ਜਿਹੜੇ ਵੀ ਵਿਨਿੰਗ ਕੈਂਡੀਡੇਟ ਸੀ, ਕਾਂਗਰਸ ਉਹਨਾਂ ਨੂੰ ਨਹੀਂ ਸੰਭਾਲ ਪਾ ਰਹੀ। ਇਹਨਾਂ ਦਾ ਅੰਤਰ ਕਲੇਸ਼ ਹੈ ਜਿਹੜਾ ਉਹ ਉੱਭਰ ਕੇ ਸਾਹਮਣੇ ਆ ਰਿਹਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News, Ludhiana.